ਲਓ ਵੀਰ ਜੀ, ਅੱਜ ਆਪਣੀ ਹੇਮਕੁੰਟ ਸਾਹਿਬ ਯਾਤਰਾ ਕੀ ਪੰਜਵੇਂ ਦਿਨ ਕੀ ਸ਼ੁਰੂਆਤ ਹੈ। ਪੱਗਾਂ ਪੋਚਮੀਆਂ ਬੰਨ ਰਹੇ ਆ ਸਰਦਾਰ ਜੀ, ਆਪਾਂ ਵੀ ਢਾੜੀ ਬੰਨੀ, ਮੁੱਛਾਂ ਪਰ ਨੂੰ ਪੱਗ ਦੀ ਤਿਆਰੀ ਹੈ। ਲੈ ਬਾਈ, ਆਪਾਂ ਵੀ ਫਿਰ ਗੇਰ ਲਈ ਆਪਣੇ ਪੱਗ ਪਰ ਪਾਣੀ। ਬੁਲਾਇਆ ਬੰਦੇ ਨੂੰ, ਕਿਹਾ ਵੀ ਪੂਣੀ ਕਰਾ ਫਟਾਫਟ। ਉਹ ਕਹਿੰਦਾ ਮੈਂ ਬੰਨਣੀ ਆ। ਮੈਂ ਕਿਹਾ ਪਹਿਲਾਂ ਮੈਂ ਬੰਨਣੀ, ਤਾਂ ਪੂਣੀ ਕਰਾ। ਲੈ ਆਪਾਂ ਕਰਦੀ ਪੱਗ ਬੰਨਣੀ ਸਟਾਰਟ। ਸੀਸਾ ਬਾਹਰ ਇੱਕੇ ਤਾਂ ਜਿਸ ਨੂੰ ਕੱਲਾ ਕੱਲਾ ਮੱਲ ਰਿਹਾ ਤਾਂ ਆਪਾਂ ਫਟਾਫਟ ਦੇ ਗੇੜੇ ਪੱਗ ਨੂੰ ਐਨ ਜਲਦੀ ਜਲਦੀ ਮੈਂ ਲਾ ਕੇ ਪੇਜ। ਲਓ ਜੀ, ਸਰਦਾਰ ਜੀ ਪੱਗ ਬੰਨ੍ਹ ਕੇ ਹੋ ਗਏ ਤਿਆਰ। ਇਸ ਤੋਂ ਬਾਅਦ ਆਪਾਂ ਪਹੁੰਚੇ ਗੁਰਦੁਆਰਾ ਸਾਹਿਬ ਨਗਾਰਸੂ। ਉਰੇ ਅੰਦਰ ਜਾ ਕੇ ਮੱਥਾ ਟੇਕਿਆ ਸਾਰੇ ਬੰਦਿਆਂ ਨੇ ਆਰਾਮ ਗੱਲ, ਐਨ ਟਕਾਈ ਗੱਲ। ਮੱਥਾ ਟੇਕ ਕੇ ਦੋ ਮਿੰਟ ਵਾਂ ਲਾਏ। ਉਸ ਤੋਂ ਬਾਅਦ ਆਪਾਂ ਸਿੱਧੇ ਪਹੁੰਚ ਗਏ ਵੀਰੇ ਲੰਗਰ ਹਾਲ। ਭਾਂਡੇ ਲਏ, ਲੰਗਰ ਹਾਲ ਮਾ ਜਾ ਕੇ ਪਹੁੰਚ ਗਏ, ਗਏ ਬੈਠ। ਦਾਲ ਚੌਲ ਰੋਟੀ ਲਈ, ਸਵੇਰੇ ਸਵੇਰੇ ਦਿਆ ਗੇੜਾ ਚੌਲਾਂ ਨੂੰ। ਤੇ ਬਾਅਦ ਪਹੁੰਚ ਗਏ ਆਪਾਂ ਆਪਣਾ ਚਾਹ ਪਾ ਚਾਹ ਲਈ, ਬਾਬੇ ਵਾਲੇ ਲਈ ਜਲੇਬੀਆਂ ਵਾਲਾ ਪ੍ਰਸਾਦ, ਚਾਹ ਨਾਲ ਜਲੇਬੀਆਂ ਦੇ ਗੇੜਾ ਪੂਰਾ। ਉੱਤੇ ਬਾਅਦ ਇੱਕ ਯਾਦਗਾਰੀ ਫੋਟੋ ਖਿਚਵਾਈ। ਆ ਗਏ ਆਪਣੇ ਹੋਟਲ ਮਾ ਜਹਾਂ ਰੁਕੇ ਵੇ ਤੇ ਛੇ ਬੰਦੇ ਮੋਟਰਸਾਈਕਲਾਂ ਵਾਲੇ ਆਪਣੇ ਰਿਸ਼ਤੇਦਾਰ ਪਹੁੰਚੇ ਵੇ ਤੇ ਇਹ ਵੀ ਰਾਤ ਨੂੰ ਇਕੱਠੇ ਹੋ ਗਏ ਤੇ ਨਗਾਰ ਸੂਰ ਇੱਕ ਹੀ ਹੋਟਲ ਮਾ ਰੁਕੇ ਤੇ ਆਪਾਂ ਹੁਣ ਰਹਿਣ ਕੀ ਤਿਆਰੀ ਕਰਾਈ, ਬੈਗ ਬੂਗ ਬੰਧਾਏ ਮੋਟਰਸਾਈਕਲਾਂ ਪਰ, ਇਹਨਾਂ ਨੇ ਉੱਪਰ ਨੂੰ ਜਾਣਾ ਤਾਂ। ਉੱਤੇ ਬਾਅਦ ਫਿਰ ਇੱਕ ਯਾਦਗਾਰੀ ਫੋਟੋ ਖਿਚਾਈ ਇਨਕੀ ਗੱਲ। ਆਪਣਾ ਗੱਡੀ ਯਹਾਂ ਦੇ ਦਈ ਤੋਰ ਸਿੱਧੀ ਸ੍ਰੀਨਗਰ ਨੂੰ। ਲੈ ਵੀ ਸਫ਼ਰ ਸਟਾਰਟ ਆਪਣਾ ਸ੍ਰੀਨਗਰ ਵਾਲਾ ਹੋਇਆ ਵਾ। ਤੇ ਮੈਂ ਥੋੜੀ ਹਾਸੀ
ਬੋਲ, ਵੀਡੀਓ ਚੱਲ ਰਹੀ ਹੋ।
ਬਸ ਚਲੀ ਕਾਰ ਮਾ ਵੀਡੀਓ ਮਾ।
ਹਾਂ।
ਮੈਂ ਕਿੱਲਾ ਲਵਾ ਲਿਆ
ਸੰਜੀਵ ਦਾਲ ਲਈ ਵਿੱਤੀ।
ਲੈ ਵੀ ਤੇ ਬਾਅਦ ਆਪਾਂ ਪਹੁੰਚ ਗਏ ਮੁਕਤਸਰ ਸਾਹਿਬ ਵਾਲਿਆਂ ਕੇ ਲੰਗਰ ਮਾ। ਬੰਦੇ ਕਰੇ ਆਂਦੇ ਜਾਂਦੇ ਲੰਗਰ ਛੱਡਣਾ ਨਹੀਂ ਕੋਈ। ਯਹਾਂ ਉਤਰੇ ਬੰਦੇ ਸਾਰੇ। ਸਫ਼ਰ ਦੋ ਘੰਟੇ ਦਾ ਹੋ ਗਿਆ ਨਾ, ਭੁੱਖ ਲੱਗ ਜਾ ਇਤਨੀ ਦੇਰ ਬਾਅਦ ਤੋਂ ਆਪਣੇ ਬੰਦਿਆਂ ਨੂੰ, ਦੋ ਘੰਟੇ ਬਾਅਦ ਤੋਂ। ਮੈਂ ਵੀ ਯਹਾਂ ਪਹੁੰਚ ਗਿਆ, ਸਾਰਿਆਂ ਨੇ ਦੇਖਿਆ, ਹੱਥ ਹੁੱਥ ਧੋਏ ਚੰਗੀ ਤਰ੍ਹਾਂ, ਥਾਲੀ ਚੱਕੀ, ਉੱਤੇ ਬਾਅਦ ਬੈਠ ਗਏ ਲੈਣ ਮਾ। ਉਰੇ ਮਟਰ ਪਨੀਰ ਕਈ ਤਰ੍ਹਾਂ ਕੀ ਚੀਜ਼ਾਂ ਦੀਆਂ, ਬਸ ਫਿਰ ਦੇ ਦਿਆ ਗੇੜਾ ਉਰੇ ਸਾਰੀ ਚੀਜ਼ਾਂ ਨੂੰ। ਸੰਜੂ ਨੇ ਵੀ ਰੱਜ ਕੇ ਤਿੰਨ ਚਾਰ ਖਾ ਲਈਏ ਲੱਛੇ ਪਰੌਂਠੇ। ਉੱਤੇ ਬਾਅਦ ਯਹਾਂ ਵੀ ਪੀ ਚਾਹ ਮਾਲ ਪੂੜਿਆਂ ਨਾਲ, ਮਿੱਠੇ ਮਾਲ ਪੂੜੇ ਬੜੇ ਸਵਾਦ ਤੇ ਭਾਈ। ਚਾਹ ਪੀ, ਮਾਲ ਪੂੜਿਆਂ ਨਾਲ ਬੈਠੇ ਦੋ ਘੜੀ ਤੇ ਬੈਠ ਕੇ ਉੱਤੇ ਬਾਅਦ ਬਾਤਾਂ ਬੂਤਾਂ ਮਾਰੀਆਂ, ਰਿਲੈਕਸ ਹੋਏ, ਦੋ ਘੜੀ ਹੱਸੇ ਮਜ਼ਾਕ ਕਰਿਆ ਐਨ ਚੰਗੀ ਤਰ੍ਹਾਂ, ਦਸ ਮਿੰਟ ਬੈਠ ਗਏ।
ਉਸ ਤੋਂ ਬਾਅਦ ਯਹਾਂ ਤੇ ਆਪਾਂ ਲਏ ਵੇ ਚੱਲ ਵਾਪਸੀ, ਫਿਰ ਸਫ਼ਰ ਖਿੱਚਦੀ ਅੱਗੇ ਨੂੰ, ਗੱਡੀਆਂ ਪਾ ਦੀਆਂ।
ਕਿਆ
ਸਫ਼ਰ ਪਾ ਕੇ ਗੱਡੀਆਂ ਅੱਗੇ ਨੂੰ ਤੋਰੀਆਂ। ਉੱਤੇ ਬਾਅਦ ਦੇਖਿਓ ਜਾਂ ਬੰਦੇ ਜਿਹੜੇ ਸੜਕ 'ਤੇ ਉੱਥੇ ਦਾਲਾਂ ਦੂਲਾਂ ਜਿਹੇ ਵਾਲੇ ਬੈਠੇ ਹੁਣ ਆਪਾਂ ਪਹੁੰਚ ਗਏ।
ਪਤਾ ਨਹੀਂ ਨਾ, ਦਵਾ ਲਾਇਆ ਦਵਾ ਲਾਇਆ। ਜੂਸ ਜਿਹਾ ਪੁੱਛੇ ਛੋਟੇ।
ये ये जूस के फ्लेवर है। आप यहीं पे तैयार होंगे ये?
ਕਿੰਨਾ ਕਿੰਨਾ ਲੈਣੇ ਬਈ? ਦਾਲਾਂ ਪਤਾ ਕਰੀਆਂ
पाँच लीटर कितने का ये? अच्छा, छोटे वाला दो सौ का, चार सौ का है।
ਇਹ ਕਰੇ ਵੀ ਵਧੀਆ ਚੀਜ਼ ਹੈ।
दो सौ का। ये यहीं पे पहाड़ का सारा उड़द।
और भाई और पीछे क्या कह रहा है बाबा जी? उसकी शकल करो मूड है वो क्या कर रहा? हाँ।
ਲਓ ਜੀ, ਦਾਲਾਂ ਦੂਲਾਂ ਕੀ ਛੋਲਿਆਂ की कोई बात नहीं बनी। यहाँ ਰੇਟ ਰੂਟ ਪੁੱਛ ਕੇ ਆਪਾਂ ਅਗਲਾ ਸਫ਼ਰ ਸ਼ੁਰੂ ਕਰ ਦਿਆ।
ਚਲਾਇਆ ਹੈ ਨਹੀਂ ਧੀ ਚ ਚੱਲ ਰਿਹਾ ਇਹ ਚਲਾਇਆ।
ਉਹੀ ਕੰਮ ਕਰਿਆ ਪਾ ਕੇ ਮਾਮ ਜੀ ਤੇ ਮੈਂ ਜੜੀ ਬੂਟੀਆਂ ਕੁੱਟਣਾ ਭੁੱਲ ਗਿਆ। ਕਿਹਾ ਜੀ ਲੋਇਓ ਕਹੇ ਫੇਰ।
ਲੈ ਵੀ ਹੰਸੀ ਮਜ਼ਾਕ ਕਰ ਤੇ ਬਾਅਦ ਤਾਰਾ ਚੰਦ ਵੈਦ ਜੀ ਕਹਿ ਰਹੇ ਵੀ ਲੋ ਵੀ ਕਰੇ ਨਿੰਬੂ ਪਾਣੀ ਐਰਾ ਵਗੈਰਾ ਜੋ ਕਾਰ ਮਾ ਰੱਖਿਆ ਉਹ ਬਣਾ। ਮੈਂ ਮੈਂ ਲੈ ਰਿਹਾ ਪਾਣੀ ਕੀ ਬੋਤਲਾਂ, ਲੈ ਠੰਡੇ ਪਾਣੀ ਕੀ ਬੋਤਲਾਂ। ਫਿਰ ਆਪਾਂ ਨੇ ਜਲ ਜੀਰਾ ਨਿੰਬੂ ਪਾਣੀ ਐਨ ਘੋਲ ਮੋਲ ਗਿਆ ਤਾਰਾ ਚੰਦ ਵੈਦ ਜੀ ਕੀ ਵਿਧੀ ਕੇ ਅਨੁਸਾਰ ਸਾਰੀ ਚੀਜ਼ਾਂ ਘੋਲ ਕੇ ਫਿਰ ਬਣਾਇਆ ਵਾ, ਪੀਆ। ਆਹ ਕਿਆ ਨਜ਼ਾਰਾ ਆ ਗਿਆ। ਤਿੰਨੇ ਬੰਦੇ ਆਪਣੇ ਆਪਣੇ ਲੱਗ ਰਹੇ, ਬਾਲਕੋਨੀ ਮੇ ਵੀ ਆਪਣਾ ਅਲੱਗ ਬਣਾ ਰਹੇ। ਇਹ ਗੱਭੇ ਵੈਦ ਜੀ ਕੀ ਵਿਧੀ ਅਨੁਸਾਰ ਸੰਜੂ ਬਣਾ ਰਿਹਾ।
ਡਰਾਈਵਰ ਹੋ ਗਿਆ ਚੇਂਜ, ਇਹ ਸਟਾਰ ਦੇਣੇ, ਰੇਟਿੰਗ ਦੇਣੀ ਮਾਨੇ ਇਹਨੂੰ। ਡਰਾਈਵਰ ਨਵਾਂ ਰੱਖਿਆ ਆਇਓ, ਮੁੱਛਾਂ ਚੜਾ ਰਿਹਾ। ਬੰਦੇ ਚੌਕਸ ਆ ਸਾਰੇ ਪਿੱਛੇ, ਇਹ ਕਰਨੇ ਵਾਲੇ ਨੇ।
ਲੈ ਵੀ ਉਹ ਜਾਮ ਮਾ ਫਸ ਗਏ ਉਰੇ ਆਪਾਂ ਸ੍ਰੀਨਗਰ ਦੇ ਤਿੰਨ ਚਾਰ ਕਿਲੋਮੀਟਰ ਪਹਿਲਾਂ। ਉਸ ਤੋਂ ਬਾਅਦ ਬਹੁਤ ਔਖੇ ਜਾਮ ਮਾ ਨਿਕਲ ਕੇ ਪਹੁੰਚੇ ਗੁਰਦੁਆਰਾ ਸਾਹਿਬ ਸ੍ਰੀ ਨਾ ਰਿਸ਼ੀਕੇਸ਼। ਪਾਰਕਿੰਗ ਮਾ ਲਾਈ ਗੱਡੀ ਤੇ ਬਸ ਸਾਰੇ ਬੰਦੇ ਪਹੁੰਚੇ, ਆਪਣਾ ਗੁਰਦੁਆਰਾ ਸਾਹਿਬ ਮੱਥਾ ਟੇਕਿਆ। ਬਹੁਤ ਸੋਹਣਾ ਅੰਦਰ ਦੇ ਗੁਰਦੁਆਰਾ, ਬਹੁਤ ਸਕੂਨ ਮਿਲਾ ਭਾਈ ਯਹਾਂ ਬੈਠ ਕੇ, ਬਹੁਤ ਮਨ ਲਗਾ ਯਹਾਂ ਬੈਠੇ। ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਬੈਠ ਕੇ ਯਹਾਂ ਤੇ ਦੇਖ ਲਈ। ਉਸ ਤੋਂ ਬਾਅਦ ਬਾਹਰ ਦੇਖੋ ਕਿਤਨੀ ਭੀੜ ਹੋ ਰਿਹਾ, ਬਹੁਤ ਭੀੜ ਲੱਗ ਰਹੀ ਰਿਸ਼ੀਕੇਸ਼ ਗੁਰਦੁਆਰਾ ਸਾਹਿਬ। ਮੈਂ ਕਿਹਾ ਇੱਕ ਤਾਂ ਯਹਾਂ ਰਜਿਸਟ੍ਰੇਸ਼ਨ ਹੋਵਾ, ਸਭ ਨੂੰ ਰੁਕਣਾ ਪਵਾ ਜਾਂਦੇ ਹੋਣਾ। ਯਹਾਂ ਕਮਰੇ ਕੁਮਰੇ ਵੀ ਚੰਗੇ ਆ, ਚਲੋ ਹਰੇਕ ਬੰਦਾ ਯਹਾਂ ਰੁਕਾ। ਬਹੁਤ ਮਤਲਬ ਕਿ ਪਬਲਿਕ ਜਾ ਰਹੀ ਦੀ ਉੱਪਰ ਨੂੰ। ਆਪਾਂ ਯਹਾਂ ਦੇ ਆਪਣਾ ਮੱਥਾ ਮੁੱਥਾ ਟੇਕ ਕੇ ਚਲੋ ਅਗਲੇ ਸਫ਼ਰ ਪਰ ਨਿਕਲ ਲਈਏ। ਜਾਮ ਲੱਗ ਰਿਹਾ ਤਾ ਬਹੁਤ ਜ਼ਿਆਦਾ ਸ਼ਹਿਰ ਮਾ, ਬਹੁਤ ਜਾਮ ਤਾ। ਹੌਲੀ ਹੌਲੀ ਗੱਡੀ ਯਹਾਂ ਦੇ ਕੱਢੀ ਜਾਮ ਕੀ ਲੰਬੀਆਂ ਲਾਈਨਾਂ ਮਾ ਤੇ ਕੱਢ ਕੇ ਬਸ ਚਲੋ ਚਾਲ ਚਲੋ ਚਾਲ, ਜਾਮੇ ਜਾਮ ਜਾਮੇ ਜਾਮ ਜਾਮੇ ਜਾਮ। ਗੱਡੀ ਆਪਾਂ ਪਾ ਦੀ ਦੇਹਰਾਦੂਨ ਵੱਲ ਨੂੰ।
ਇਹ ਲੈ ਭਾਜੀ ਆ ਰਹੇ ਪਿੱਛੇ, ਬਾਲਕੋਨੀ ਦਾ ਪਰਦਾ ਲਾਇਆ ਵਾ, ਐਨ ਦਿਖ ਰਿਹਾ, ਹਨੇਰਾ ਹੋਇਆ ਵਾ।
ਲੈ ਵੀ ਦੇਹਰਾਦੂਨ ਕੇ ਸਫ਼ਰ ਮਾ
ਆ ਸੰਜੂ ਨਹੀਂ ਆ ਰਿਹਾ, ਸੰਜੂ ਕਾਲਾ ਕਾਲਾ ਜਿਹਾ ਦਿਖ ਰਿਹਾ,
ਹਾਸੀਆਂ ਮਜ਼ਾਕੀਆਂ।
ਸੰਜੂ ਤਾਂ ਦਿਖ ਨਹੀਂ ਰਿਹਾ ਯਾਰ।
ਲਓ ਵੀ ਅੱਗੇ ਦੇਹਰਾਦੂਨ ਮਾ ਆ ਗਈ ਮੋਦੀ ਫੋਟੋ ਵਧਾਈਆਂ ਵਾਲੀ, ਫਿਰ ਚਾਰ ਗਾਲਾਂ ਆਪਾਂ ਯਹਾਂ ਕੱਢੀਆਂ। ਪੰਜਾਬੀ ਹੋਣੇ ਦਾ ਫਰਜ਼ ਨਿਭਾਇਆ, ਗੁੱਸਾ ਆ ਗਿਆ ਮੋਦੀ ਕੇ ਪੋਸਟਰ ਦੇਖ ਕੇ। ਉਸ ਤੋਂ ਪਹਿਲਾਂ ਹੀ ਦੇਹਰਾਦੂਨ ਖਤਮ ਨਹੀਂ ਹੋਣੇ ਮਾਰੇ ਤਾਂ ਉੱਪਰ ਦੇ ਨੇ ਪੋਸਟਰ ਜੇ ਆ ਗਏ। ਬਾਬੇ ਤੋਂ ਦੇਹਰਾਦੂਨ ਮਾ ਚਲੋ ਚਾਲ ਚਲੋ ਚਾਲ, ਦੋ ਘੰਟੇ ਤੋਂ ਦੇਹਰਾਦੂਨ ਹੀ ਨਹੀਂ ਸਾਰਾ ਖਤਮ ਹੋਇਆ ਹੈ। ਬਹੁਤ ਲਹੂ ਪੀਆ ਇਹਨਾਂ ਦੇਹਰਾਦੂਨ ਨੇ। ਉਸ ਤੋਂ ਬਾਅਦ ਦੇਹਰਾਦੂਨ ਖਤਮ ਹੋ ਕੇ ਇਸ ਰੋਡ ਨੇ ਹਮਾਰੀ ਸਾਰੀ ਥਕਾਨ ਮਿਟਾ ਦੀ ਬਈ। ਆਹ ਕਿਆ ਗ੍ਰੀਨਰੀ, ਦਰਖਤ ਤੇ ਦਰਖਤ ਰੋਡ ਪਰ ਦੋਏ ਮਿਲੇ ਵੇ, ਉੱਪਰ ਦੇ ਛੱਤ ਪਈ ਵੀ। ਆਹਾ, ਦੇਹਰਾਦੂਨ ਵਾਲੀ ਜਿਤਨੀ ਥਕਾਨ ਤੀ ਨਾ, ਜਿਹੜਾ ਟਾਈਮ ਲੱਗਿਆ ਤਾਂ ਸਾਰੀ ਇਸ ਰੋਡ ਨੇ ਖਤਮ ਕਰਤੀ। ਇਤੇ ਬਾਅਦ ਆਪਾਂ ਪਹੁੰਚ ਗਏ ਪੌਂਟਾ ਸਾਹਿਬ ਕੇ ਗੁਰਦੁਆਰਾ ਬਾਬਾ ਕਿਰਪਾਲ ਮਹੰਤ ਜੀ ਕੇ ਮਾਂ, ਜਹਾਂ ਸੱਤ ਪਕਵਾਨੀ ਦਾ ਲੰਗਰ ਹੋਵਾ। ਯਹਾਂ ਬੰਦਿਆਂ ਕੀ ਖਾਸ ਡਿਮਾਂਡ ਥੀ ਵੀ ਯਹਾਂ ਜਾ ਕੇ ਲੰਗਰ ਖਾਣਾ ਹੈ। ਜਾਂ उसके बाद यहाँ लाई ਪਾਰਕਿੰਗ ਮਾ ਗੱਡੀ, ਅੰਦਰ ਗੁਰਦੁਆਰਾ ਸਾਹਿਬ ਮਾ ਦਰਸ਼ਨ ਕਰੇ, ਮੱਥਾ ਟੇਕਿਆ, ਸਿੱਧੇ ਵੀਰੇ ਸੱਤ ਪਕਵਾਨੀ ਵਾਲੇ ਲੰਗਰ ਹਾਲ ਮਾ। ਉੱਥੇ ਖਾ ਪੀ ਕੇ ਚੌਲ, ਛੋਲੇ, ਕੜ੍ਹੀ, ਪੂਰੀਆਂ, ਚਟਨੀ, ਗੱਡੀ ਫੇਰ ਵਾਪਸ।
ਸੰਜਾ ਅੰਕਲ ਆ ਜਾਏਗਾ ਫਿਰ। ਸੰਜਾ ਅੰਕਲ ਗੁੱਸਾ ਹੋ ਗਿਆ ਤਾਂ ਹੈ, ਗੁੱਸਾ ਹੋ ਗਿਆ ਤਾਂ ਡਰਾਈਵਰ ਬਦਲਿਆ, ਠੀਕ ਚੱਲ ਰਿਹਾ। ਚੱਲਦੀ ਹੈ ਆਪਾਂ ਵਾਪਸ।
ਵਾਪਸ ਆਪਾਂ ਪਹੁੰਚ ਗਏ ਜਾਂ ਬਈ ਫੇਰ ਪੌਂਟਾ ਸਾਹਿਬ। ਉਰੇ ਬੰਦੇ ਕਹਿ ਰਹੇ ਕੋਈ ਸਮਾਨ ਲੈਣਾ, ਕਈ ਬੰਦੇ ਕਹਿ ਰਹੇ ਵੀ ਖਿਲੌਣੇ ਖਿਲੌਣੇ ਨਿਆਣਿਆਂ ਦੇ ਲੈਣੇ। ਮੈਂ ਕਿਹਾ ਲਓ ਚਲੋ, ਯਹਾਂ ਲਾਈ ਗੱਡੀ, ਬੰਦਿਆਂ ਨੇ ਸਮਾਨ ਸਮੂਨ ਲਿਆ। ਉਹ ਬਾਅਦ ਫੇਰ ਆਪਾਂ ਗੱਡੀਆਂ ਸਟਾਰਟ ਕਰਦੀਆਂ, ਸਿੱਧਾ ਘਰ ਨੂੰ, ਅਗਲੇ ਸਫ਼ਰ ਨੂੰ ਨਿਕਲੇ ਪੌਂਟਾ ਸਾਹਿਬ ਸ਼ਹਿਰ ਤੇ ਬਾਹਰ। ਬਾ ਫਿਰ ਗੱਡੀਆਂ ਖਿੱਚੋ ਖਿੱਚ ਖਿੱਚੋ ਖਿੱਚ, ਇਤਨੇ ਮਾ ਹੋ ਗਿਆ ਹਨੇਰਾ। ਹਨੇਰਾ ਹੁੰਦੇ ਹੋਏ ਫੇਰ ਆਪਾਂ ਬਸ ਗੱਡੀਆਂ ਖਿੱਚ ਕੇ ਰੱਖੀਆਂ ਵੀ ਅੱਜ ਪਹੁੰਚ ਜਾਣਾ ਜਲਦੀ ਤੋਂ ਜਲਦੀ। ਉਹ ਬਾਅਦ ਹਾਸੀ ਮਜ਼ਾਕ।
ਆ ਗਿਆ। ਲਓ ਜੀ ਬੈ ਜੀ ਤਾਰਾ ਚੰਦ ਯਹਾਂ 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 ਸੋ ਗਏ ਤੇ ਈਵੋ ਬੈਠੇ ਕਰੇ ਹੈ, ਬੈਠੇ ਕਰੇ ਮਤਲਬ ਖੜੇ ਕਰੇ ਹੈ, ਠੀਕ ਹੈ। ਈਵੋ ਕੋਈ ਦਵਾ ਦੁਵਾ ਬਣਾਵੇਂਗੇ। ਗਿਆ ਧਿਆਨ ਚੰਦ ਤੂੰ ਬੈਠੇ ਹੈ, ਉਹ ਸਾਰੇ ਬੈਠੇ ਹੈ, ਧਿਆਨ ਚੰਦ ਟੂ ਵੀ ਬੈਠੇ ਹੈ। ਤਾਰਾ ਚੰਦ ਵੈਦ ਜੀ ਮੂੰਹ ਲਕੋਰੇ ਨੇ, ਇਸ ਕਰਕੇ ਕਿਆ ਕਰੇ ਜਾਏ ਇਨਕਾ। ਕੱਲ ਨੂੰ ਪਹਿਲੀ ਫਿਲਮ ਜਿਹੜੀ ਆਵੇਗੀ ਉਨਮੇਂ ਇਨਕਾ ਪੂਰਾ ਸੰਖੇਪ ਵਰਣਨ ਹੋਵੇਗਾ। ਤਾਰਾ ਚੰਦ ਵੈਦ ਯਹਾਂ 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 ਕਾਪੀ that ਧਿਆਨਾ ਟੂ ਮਾ ਲੈ ਲੈ ਕੇ ਭਾਈ ਬੱਲੇ ਬੱਲੇ ਅੰਬ ਯੋ ਅੰਬ ਵੈਦ ਜੀ ਕਿਆ ਲੈ ਆਇਆ ਥਾ
ਇਹ ਇੱਕ ਵਾਰ ਲੈ।
ਧਿਆਨਾ ਟੂ।
ਦੋ ਹੀ ਲਿਆ ਕੁਛ।
ਲਓ ਜੀ, ਆਖਰਕਾਰ ਆਪਾਂ ਪਹੁੰਚ ਗਏ ਆਪਣੇ ਪਿੰਡ ਮਾ। ਆਏ ਊਧਮ ਸਿੰਘ ਕੀ ਮੂਰਤੀ ਪਾ। ਲੈ ਪਿੰਡ ਮਾ ਹੋ ਗਏ ਐਂਟਰ। ਇਹ ਹੋਣੀਆਂ ਹੋਮ ਡਿਲੀਵਰੀਆਂ ਸ਼ੁਰੂ। ਸਭ ਤੇ ਪਹਿਲਾਂ ਤਾਰਨਾ ਆਪਾਂ ਛੋਟਾ ਭਾਜੀ, ਇਨਕੇ ਘਰ ਕੇ ਮੂਹਰੇ ਪਹੁੰਚ ਗਏ। ਲਓ ਜੀ, ਛੋਟੇ ਭਾਜੀ ਜੀ ਕੇ ਬੈਗ ਬੂਗ ਕੱਢੇ, ਕੱਢ ਕੇ ਬੈਗ ਨੂੰ ਦਏ ਫੜਾਏ, ਤਾਰਿਆ ਤੇ ਛੋਟੇ ਭਾਜੀ ਨੂੰ ਤਾਰ ਕੇ ਆਪਾਂ ਸਿੱਧੀ ਗੱਡੀ ਤੋਰਦੀ ਅਗਲੀ ਡਿਲੀਵਰੀ ਕਣੀ। ਇਹ ਡਿਲੀਵਰੀ ਕਰਨੀ ਹੈ ਨੀਟੂ ਸਿੰਘ ਲਾਣੇਦਾਰ ਕੀ। ਲਓ ਪਹੁੰਚ ਗਏ ਇਨਕੇ ਘਰਾਂ। ਇਹਨੂੰ ਕਿਹਾ ਵੀ ਉਤਰ ਭਾਈ, ਆ ਗਿਆ ਤੇਰਾ ਘਰ, ਜਾਂ ਬੈਠੇ ਰਹੇਗਾ।
ਦਿਆ ਬੰਦਾ ਬਸ ਚਾਚੀ
ਤਾਰ ਗਿਆ ਇਹਨੂੰ, ਤਾਰ ਗਿਆ। ਲੈ ਵੀ ਇਹ ਡਿਲੀਵਰੀ ਕਰੀ, ਦੂਸਰੀ ਡਿਲੀਵਰੀ, ਜਾਂ ਦੋ ਡਿਲੀਵਰੀਆਂ ਅੱਗੇ ਇਕੱਠੀਆਂ ਕਰਨੀ ਤੀਆਂ। ਜਾਂ ਆਪਾਂ ਉਸ ਸਫ਼ਰ 'ਪਰ ਪਹੁੰਚ ਗਏ। ਲੈ ਵੀ ਉਹ ਆ ਗਈਆਂ ਦੋ ਡਿਲੀਵਰੀਆਂ ਸੰਜੂ ਹਰਮੀਣੇ ਕੀ। ਜਾਂ ਇਹਨਾਂ ਨੂੰ ਤਾਰਿਆ ਆਣਗੇ, ਬੈਗ ਬੂਗ ਇਹਨਾਂ ਨੂੰ ਦਏ। ਤਾਰਾ ਚੰਦ ਬੈਦ ਜੀ ਨੂੰ ਕਿਹਾ ਵੀ ਤੂੰ ਮੂਹਰੇ ਬੈਠ ਜਾਂ ਪਿੱਛੇ ਵਾਲਾ ਖਤਮ ਤੇਰਾ ਸਫ਼ਰ। ਸੰਜੂ ਨੇ ਬੈਗ ਚੱਕਿਆ ਆਪਣਾ, ਇਹਨੂੰ ਕਿਹਾ ਵੀ ਓਕੇ ਬਾਏ। ਉੱਤੇ ਬਾਅਦ ਮੀਣੇ ਨੂੰ ਕਿਹਾ ਵੀ ਤੂੰ ਵੀ ਚੱਕ ਆਪਣਾ ਬੈਗ, ਓਕੇ ਬਾਏ ਟਾਟਾ ਕਰਕੇ ਇਹਨਾਂ ਨੂੰ ਆਪਾਂ ਆਪਣਾ ਸੈਟਿੰਗ ਕਰੀ। ਬੈਦ ਜੀ ਨੂੰ ਕਿਹਾ ਵੀ ਅੱਗੇ ਬੈਠ, ਬੈਗ ਕਰ ਸੈੱਟ, ਡਿੱਗੀ ਲਈ ਲਾ। ਲੈ ਫਿਰ ਆਪਣਾ ਅਗਲਾ ਸਫ਼ਰ ਸ਼ੁਰੂ ਹੋ ਗਿਆ।
ਵੀ ਮੈਂ ਤੇ ਤਾਰਾ ਚੰਦ ਰਹਿ ਗਏ, ਆਪਾਂ ਚਲੇ ਜਾਂ ਅੱਗੇ।
ਲਓ ਜੀ, ਜਾਂ ਆਪਾਂ ਪਹੁੰਚ ਗਏ ਤਾਰਾ ਚੰਦ ਬੈਦ ਜੀ ਕੇ ਘਰ ਕੇ ਮੂਹਰੇ। ਜਾਂ ਤਾਰਾ ਚੰਦ ਬੈਦ ਜੀ ਨੂੰ ਕਿਹਾ ਵੀ ਲੈ ਉਤਰ। ਤਾਰਾ ਚੰਦ ਵੈਦ ਜੀ ਦਾ ਸਮਾਨ ਬਹੁਤ ਆ, ਜੜੀ ਬੂਟੀਆਂ ਵਗੈਰਾ ਬਹੁਤ ਲੈ ਨਾ ਟੋਲ ਗਏ ਨੇ ਉੱਥੇ ਤੇ। ਇਸਕੇ ਸਮਾਨ ਮਾ ਬੜਾ ਟਾਈਮ ਲੱਗਿਆ। ਇੱਕ ਤਾਰਾ ਚੰਦ ਜੀ ਲਾਠੀ ਵੀ ਲੈ ਦੇ ਕਰਿਆ, ਲਾਠੀ ਮੈਂ ਲੈ ਜਾਣੀ ਜਿਸ ਨੇ ਮੈਨੂੰ ਚੜਾਇਆ ਕਰਿਆ। ਉਹ ਲਾਠੀ ਵੀ ਘਰਾਂ ਲਿਆ ਪਤੰਦਰ, ਸਾਰੇ ਸਫ਼ਰ ਮੈਂ ਇਹਨੇ ਬਹੁਤ ਤੰਗ ਕਰੇ ਲਾਠੀ ਨੇ। ਇੱਕ ਆ ਸਮਾਨ ਕਈ ਦਾ ਜੜੀਆਂ ਬੂਟੀਆਂ ਐਰਾ ਵਗੈਰਾ ਵੀ। ਤਾਰਾ ਚੰਦ ਜੀ ਕੀ ਮੰਮੀ ਵੀ ਆਈ, ਕਰੇ ਲੈ ਵੀ ਸਮਾਨ ਜ਼ਿਆਦਾ ਹੋਣਾ, ਪਤਾ ਹੋਵਾ ਵੀ ਛੋਕਰਾ ਬਹੁਤ ਜੜੀ ਬੂਟੀਆਂ ਵੀ ਲੈ ਆਉਣਾ। ਸਮਾਨ ਸਮੂਨ ਤਾਰਾ ਚੰਦ ਕਾ ਤਾਰਿਆ, ਬਹੁਤ ਸਮਾਨ ਤਾਂ ਇਹਨੂੰ ਤਾਰ ਕੇ ਡਿਲੀਵਰੀਆਂ ਪੰਜ ਆਪਾਂ ਕਰਦੀਆਂ। ਇਹ ਵਾ ਆਪਣੀ ਆਖਰੀ ਡਿਲੀਵਰੀ ਆਪਣੀ ਹੋਣੀ ਹੈ। ਆਪਾਂ ਸਿੱਧੇ ਫਿਰ ਜਾਂ ਆਪਣੇ ਘਰ ਕਣੀ ਨੂੰ। ਘਰ ਪਾ ਗਏ ਪਹੁੰਚ ਆਪਾਂ। ਇੱਥੇ ਬਾਅਦ ਮਾਰਿਆ ਹੋਰਨ, ਪਰ ਨਿਆਣੇ ਜਦੀ ਆਏ ਦੌੜੇ ਦੌੜੇ। ਪੰਜ ਛੇ ਦਿਨ ਬਾਅਦ ਮੇਰੇ ਤੇ ਬਹੁਤ ਬੱਲੇ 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 ਆ ਗਏ ਆ ਗਏ, ਦੇਖ ਖਿੱਚਦੇ ਕੰਮ ਨੂੰ। ਲੈ ਵੀ ਇੱਕ ਤਾਂ ਆ ਗਿਆ ਕਾਕਾ, ਦੂਸਰਾ ਵੀ ਆ ਗਿਆ ਦੌੜੇ ਦੌੜੇ। ਲੈ ਵੀ ਨਿਆਣੇ ਗਏ ਆ ਥੱਲੇ, ਆਪਾਂ ਗੇਟ ਜਾਂ ਖੋਲ੍ਹਣਾ ਹੈ, ਤਾਲਾ ਲੱਗ ਰਿਹਾ ਗੇਟ ਨੂੰ। ਨਿਆਣੇ ਤੇ ਬਹੁਤ ਜਲਦੀ ਮਾ ਤੇ ਉੜਦੇ ਸਾਰ ਬੈਠਦੇ ਸਾਰ ਇਹਨਾਂ ਗੱਡੀ ਮਾ
ਆ ਕੇ ਬੈਠ ਗਏ, ਆ ਕੇ ਬੈਠ ਗਏ ਹੈਂ।
ਬਾਈ ਉਹ ਪੁੱਛਿਆ, ਪਾਪਾ ਮਾਰੇ ਹੱਥੇ ਲੈ ਕੁਛ?
ਚੱਲ ਕੋਈ ਚੱਕਰ ਨਹੀਂ, ਪਰ ਆਪਣੀ ਬਣ ਗਈ, ਫਿੱਕੀ ਵੀ ਰਹਿ ਗਈ ਹੈ।
ਮੈਂ ਮੈਂ ਕਿਹਾ ਵੀ ਲੈ ਆ। ਤੇ ਬਾਅਦ ਤੋਂ ਫਿਰ ਗੱਡੀ ਲਾਈ। ਇਤਨੇ ਮੈਂ ਬਈ ਆ ਗਈ ਅਰਧਾਂਗਣੀ ਮੇਰੀ।
ਹਾਂ।
ਮੈਂ ਕਿਹਾ ਵੀ ਊਂ ਤੋਂ ਕਦੀ ਤੈਂ ਇਤਨੀ ਇੱਜ਼ਤ ਕਰਨੀ ਨਹੀਂ, ਅੱਜ ਸਫ਼ਰ ਪਰ ਤੇ ਆਇਆ, ਇੱਜ਼ਤ ਕਰੀ, ਬਹੁਤ ਚੰਗਾ ਲੱਗਿਆ। ਪੈਰਾਂ ਹੱਥ ਲਾਇਆ, ਆਪਾਂ ਆਸ਼ੀਰਵਾਦ ਲਿਆ ਵੀ ਸਦਾ ਹੀ ਪੈਰਾਂ ਹੱਥ ਲਾਉਂਦੀ ਰਹੇ, ਠੀਕ ਹੈ। ਤੇ ਬਾਅਦ ਆਪਾਂ ਆਪਣਾ ਸਮਾਨ ਸਮੂਨ ਚੱਕਿਆ, ਸਿੱਧੇ ਹੋ ਲਈਏ ਆਪਣੇ ਘਰਾਂ ਅੱਪਰ ਨੂੰ। ਜਾਂ ਪਹੁੰਚ ਗਿਆ ਘਰਾਂ, ਆ ਕੇ ਚੱਕਿਆ ਸਮਾਨ ਸਾਰਿਆਂ ਨੇ। ਲਓ ਜੀ, ਪੌੜੀਆਂ ਗਏ ਚੜ੍ਹ ਆਪਾਂ। ਪੌੜੀਆਂ ਚੜ੍ਹਦੇ, ਦਰਵਾਜ਼ਾ ਖੋਲ੍ਹਦੇ ਸਾਰੇ ਮਾਤਾ ਆਈ, ਮਾਤਾ ਕੇ ਪੈਰਾਂ ਹੱਥ ਲਾਏ, ਆਸ਼ੀਰਵਾਦ ਲਿਆ। ਲੈ ਫਿਰ ਅੱਗੇ ਜਾਂ ਨਿਆਣੇ ਕਹਿ ਰਹੇ ਵੀ ਫਟਾਫਟ ਬਾਕੀ ਸਮਾਨ ਬਾਅਦ ਮਾ ਰੱਖੇ, ਜਿਹੜਾ ਮਾਰਾ ਸਮਾਨ ਲਿਆ ਉਹ ਦੇ ਦੇ ਕੱਢ ਕੇ। ਇਹਨਾਂ ਕੇ ਜਿਹੜੇ ਛੱਲੇ ਲਏ ਦੇ ਉਹ ਦੇ ਪਹਿਲਾਂ, ਉਹ ਦੇ ਆ। ਬਸ ਜਦੀ ਖੋਲ੍ਹ ਕੇ ਪਤੰਦਰਾਂ ਨੇ ਚੈੱਕ ਕਰੇ ਫਿਰ ਸਾਰੇ। ਉੱਤੇ ਬਾਅਦ ਦੋ ਤਿੰਨ ਖਿਚਾਈਆਂ ਫੋਟੋਆਂ, ਆਪਣਾ ਸਫ਼ਰ ਕਾ ਹੋ ਗਿਆ ਅੰਤ। ਓਕੇ, thank you, ਮਿਹਰਬਾਨੀ ਬਲੌਗ ਦੇਖਣ।